ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਬਹੁਜਨ ਸਮਾਜ ਪਾਰਟੀ ਨੇ ਰਚਿਆ ਇਤਿਹਾਸ, ਕਈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਤੇ ਕੀਤੀ ਜਿੱਤ ਦਰਜ, ਬਸਪਾ ਵਰਕਰਾਂ ਵਿੱਚ ਛਾਈ ਖੁਸ਼ੀ ਦੀ ਲਹਿਰ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਸੱਤਾਧਾਰੀ ਅਤੇ ਹੋਰ ਧਿਰਾਂ ਨੂੰ ਟੱਕਰ ਦਿੰਦੇ ਹੋਏ ਇਤਿਹਾਸਿਕ ਜਿੱਤ ਦਰਜ ਕੀਤੀ ਹੈ। ਹਲਕਾ ਫਿਲੌਰ ਦੀਆਂ 20 ਬਲਾਕ ਸੰਮਤੀਆਂ ਚੋਂ 10 ਤੇ ਬਸਪਾ ਨੇ ਜਿੱਤ ਹਾਸਿਲ ਕੀਤੀ ਅਤੇ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਅਪਰਾ ਤੇ ਬਸਪਾ ਉਮੀਦਵਾਰ ਮਨਜੀਤ ਜੀਤੀ ਅਤੇ ਫਿਲੌਰ ਦੇ ਗੰਨਾ ਪਿੰਡ ਜ਼ੋਨ ਤੋਂ ਬਸਪਾ ਉਮੀਦਵਾਰ ਰਜਨੀ ਬਾਲਾਜੀ ਜੇਤੂ ਰਹੇ। ਜਲੰਧਰ, ਨਵਾਂਸ਼ਹਿਰ, ਨਕੋਦਰ, ਕਰਤਾਰਪੁਰ, ਨੂਰਮਹਿਲ ਅਤੇ ਹੋਰ ਵੱਖ-ਵੱਖ ਥਾਵਾਂ ਤੋਂ ਜਦੋਂ ਤੜਾਤੜ ਹਾਥੀ ਦੇ ਜਿੱਤਣ ਦੀਆਂ ਖਬਰਾਂ ਆਉਣ ਲੱਗੀਆਂ ਤਾਂ ਦੁਨੀਆ ਭਰ ਵਿੱਚ ਵਸਦੇ ਬਸਪਾ ਸਮਰਥਕਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਹਰ ਪਾਸੇ ਹਾਥੀ ਦੀ ਜਿੱਤ ਦੇ ਚਰਚੇ ਹੋ ਰਹੇ ਹਨ। ਇਹ ਕੁਝ ਬਸਪਾ ਪੰਜਾਬ ਲੀਡਰਸ਼ਿਪ ਦੀ ਸਹੀ ਰਣਨੀਤੀ ਅਤੇ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਲਗਾਤਾਰ ਮੀਟਿੰਗਾਂ ਕਰਕੇ ਲੋਕਾਂ ਨੂੰ ਪੰਜਾਬ ਸੰਭਾਲੋ ਮੁਹਿੰਮ ਤਹਿਤ ਬਸਪਾ ਨਾਲ ਜੋੜਨ ਅਤੇ NRI ਸਾਥੀਆਂ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਿਆ। ਜਾਣਕਾਰਾਂ ਅਨੁਸਾਰ 2027 ਵਿੱਚ ਲੋਕਾਂ ਦਾ ਝੁਕਾਅ ਪੂਰੀ ਤਰ੍ਹਾਂ ਬਸਪਾ ਵੱਲ ਹੈ। ਹਾਲਾਂਕਿ ਕਈ ਥਾਵਾਂ ਤੇ ਸੱਤਾਧਾਰੀ ਧਿਰ ਵੱਲੋਂ ਸਰਕਾਰੀ ਤੰਤਰ ਅਤੇ ਮਸ਼ੀਨਰੀ ਦਾ ਦੁਰਉਪਯੋਗ ਕਰਨ, ਬੂਥ ਕੈਪਚਰਿੰਗ ਅਤੇ ਧੱਕੇਸ਼ਾਹੀ ਕਰਨ ਦੇ ਆਰੋਪ ਵੀ ਲੱਗੇ, ਪਰ ਬਸਪਾ ਦੇ ਵਰਕਰਾਂ ਵੱਲੋਂ ਇਸ ਦਾ ਡਟ ਕੇ ਮੁਕਾਬਲਾ ਕੀਤਾ। ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਸਾਰੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੱਤੀ। ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਅਤੇ worldwide BSP supporters team ਦੇ ਸਾਥੀਆਂ ਨੇ ਵੀ ਸਾਰੇ ਉਮੀਦਵਾਰਾਂ ਨੂੰ ਵਧਾਈ ਦਿੱਤੀ ਅਤੇ ਵੋਟਰਾਂ ਦਾ ਧੰਨਵਾਦ ਕੀਤਾ।
ਇੱਕ ਤਾਜਪੁਰ ਆ, ਇੱਕ ਜੋ ਰਿਪੋਰਟ ਹੈਗੀ ਆ ਰੰਧਾਵਾ ਮਸੰਦਾ ਦੀ ਕਹਿ ਰਹੇ ਆ, ਔਰ ਬਹੁਤ ਸਾਰੀਆਂ ਸੀਟਾਂ ਤੇ ਅਸੀਂ ਦੂਜੇ ਨੰਬਰ ਤੇ ਆ, ਜਿਸ ਤਰ੍ਹਾਂ ਬਡਾਲਾ ਹੋ ਗਈ ਆ, ਠੌਲਾ ਆ, ਆਪਣਾ ਹੋਰ ਕਈ ਸੀਟਾਂ ਹੈਗੀਆਂ ਜਿੱਥੇ ਅਸੀਂ ਦੂਜੇ ਨੰਬਰ ਤੇ ਆਏ ਹੈਗੇ।
ਪੜਾਅ ਦਰ ਪੜਾਅ ਬਹੁਜਨ ਸਮਾਜ ਪਾਰਟੀ ਅੱਗੇ ਵਧ ਰਹੀ ਹੈ।
ਦੇਖੋ, ਮੈਂ ਕਹਿੰਦਾ ਵੀ ਜਿੱਦਾਂ ਇੱਕ ਸੀਟ ਤੋਂ ਅਸੀਂ 90 ਨਾਲ ਹਾਰੇ ਆ, ਮੰਨ ਲਓ ਮੈਂ ਕਹਿੰਦਾ ਇਹ ਜਿੱਤ ਹੀ ਆ ਸਰਕਾਰ ਦੇ ਖਿਲਾਫ। ਤੁਸੀਂ ਦੇਖੋ ਵੀ ਅਸੀਂ ਸਾਡੇ ਜਿਹੜੇ ਕੈਂਡੀਡੇਟ ਆ ਸਿਰਫ ਪੋਸਟਰ ਛਪਾਏ ਅਸੀਂ, ਮੰਨ ਲਓ ਅਸੀਂ ਆਪਣੀ ਵੋਟ ਲੈਣ ਲਈ ਕਿਸੇ ਦੇ ਘਰ ਦੀ ਬਰਬਾਦੀ ਨਹੀਂ ਕੀਤੀ, ਜਦ ਕਿ ਆਪ ਆਮ ਆਦਮੀ ਪਾਰਟੀ, ਕਾਂਗਰਸ ਸਾਰਿਆਂ ਨੇ ਅੱਤ ਦਾ ਨਸ਼ਾ ਵਿਕਾਇਆ। ਮੰਨ ਲਓ ਸ਼ਰਾਬ, ਫੀਮ, ਡੋਡੇ, ਕੈਪਸੂਲ, ਚਿੱਟਾ ਸਾਰਾ ਵਿਕਾਇਆ, ਪੈਸੇ ਵੰਡੇ, ਪਰ ਫਿਰ ਵੀ ਅਸੀਂ ਜਿਹੜੇ ਆ ਸਾਡੇ ਸਾਰੇ ਵਰਕਰ, ਇਹਨਾਂ ਨੂੰ ਸਲੂਟ ਆ। ਇਸ ਇੱਡੀ ਅੱਤ ਦੀ ਹਨੇਰੀ ਸਰਕਾਰ ਦੇ ਮੁਕਾਬਲੇ ਅਸੀਂ ਇੱਕ ਧਿਰ ਦੇ ਤੌਰ ਤੇ ਅਸੀਂ ਉੱਭਰੇ ਆ, ਪਰ ਇਹਦੇ ਨਾਲ ਜਿਹੜਾ ਅਸੀਂ ਹਲਕਾ ਕਰਤਾਰਪੁਰ ਦੇ ਵੋਟਰਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਸਾਨੂੰ ਮਾਨਤਾ ਦਿੱਤੀ, ਹਰ ਵਰਗ ਦੇ ਲੋਕਾਂ ਨੇ ਸਾਨੂੰ ਮਾਨਤਾ ਦਿੱਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ। ਸਾਡਾ ਕੋਈ ਮਾਣ ਨਹੀਂ ਹੈਗਾ, ਅਸੀਂ ਮਿਹਨਤ ਕੀਤੀ ਹੈ ਔਰ ਪਾਰਟੀ ਲੀਡਰਸ਼ਿਪ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਭੈਣ ਜੀ, ਸਾਡੇ ਰਾਸ਼ਟਰੀ ਪ੍ਰਧਾਨ ਬੈਣੀਪਾਲ ਜੀ, ਨਛੱਤਰਪਾਲ ਜੀ, ਸਾਰੀ ਲੀਡਰਸ਼ਿਪ, ਸਾਰੇ ਵਰਕਰ, ਸਾਰਿਆਂ ਨੇ ਅਸੀਂ ਮਿਹਨਤ ਕੀਤੀ ਆ ਤੇ ਇੱਕ ਜਿਹੜੀਆਂ ਚੰਗੀਆਂ ਨੀਤੀਆਂ ਆ ਉਹਦਾ ਇੱਕ ਅਸੀਂ ਰਾਹ ਪੱਧਰਾ ਕੀਤਾ ਹਲਕਾ ਕਰਤਾਰਪੁਰ।
ਠੀਕ ਹੈ, ਤਾਂ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ
ਆਪਣਾ
ਬਲਵਿੰਦਰ ਭਾਜੀ, ਇੱਧਰ ਆ ਜਾਓ।
ਇਹ ਇੱਧਰ ਇੱਧਰ ਭਾਜੀ।
ਇੱਧਰ ਆ ਜਾਓ, ਅੱਗੇ ਆ ਜਾਓ ਨਾ।
ਕਮਲ, ਆ ਜਾਓ, ਇੱਧਰ ਆ ਜਾਓ।
ਅੱਗੇ ਆ ਜਾਓ। ਉਹਨਾਂ ਦਾ ਫਿਰ ਮਿਕਸ ਹੋ ਜਾਣੀ ਆਵਾਜ਼, ਮਿਕਸ ਹੋ ਜਾਣੀ, ਇੱਧਰ ਆ ਜਾਓ।
ਥੋੜਾ ਅੱਗੇ ਆ ਜਾਓ ਨਾ।
ਇਕੱਠੇ ਹੀ ਆ ਲੈਂਦੇ।
ਪਾਪਾ ਜੀ, ਮਿਕਸ ਹੋ ਜਾਣੀ, ਉਹਨੇ ਕਰ ਲਈ।
ਬਾਊ ਜੀ ਨਾਲ ਹੋ, ਥੋੜਾ ਬੋਲੋ, ਥੋੜਾ ਅੱਗੇ ਆ ਜਾਓ।
ਮੈਂ ਉੱਥੇ ਆ ਜੀ।
ਬਾਅਦ ਚੋਂ ਕਰਦਾ ਗੱਲ।
ਆ ਜਾਓ, ਆ ਜਾਓ।
बलविंदर जी, ब्लॉक समिति जिला परिषद चुनाव है, तो ऐसे में कितने कैंडिडेट के विन हुए और क्योंकि आप करतारपुर हल्का इंचार्ज हैं बीएसपी के?
ਦੇਖੋ, ਇੱਕ ਤਾਂ ਤਾਜਪੁਰ ਤੋਂ ਤਾਂ ਆ ਹੀ ਗਏ ਆ, ਇੱਕ ਦੋ ਦੀ ਸਾਨੂੰ ਹੋਰ ਰਿਪੋਰਟ ਆ ਵੀ ਜਿੱਥੋਂ ਅਸੀਂ ਜਿੱਤੇ ਆ ਔਰ ਬਹੁਤ ਸਾਰੀਆਂ ਸੀਟਾਂ ਤੇ ਅਸੀਂ ਦੂਜੇ ਨੰਬਰ ਤੇ ਅਸੀਂ ਫਾਈਟ ਕੀਤੀ ਆ। ਤੇ ਇਹ ਜਿੱਤ ਇਸ ਕਰਕੇ ਬੜੀ ਇੰਪੋਰਟੈਂਟ ਆ ਵੀ ਜਿਹੜੀਆਂ ਬਹੁਤ ਤਗੜੀਆਂ ਧਿਰਾਂ ਸੀਗੀਆਂ ਔਰ ਜਿਨ੍ਹਾਂ ਕੋਲ ਬਹੁਤ ਸਾਰਾ ਸਰਮਾਇਆ ਸੀ ਔਰ ਜਿਨ੍ਹਾਂ ਨੇ ਬਹੁਤ ਪੈਸਾ ਲਾਇਆ, ਬਹੁਤ ਨਸ਼ਾ ਵੰਡਿਆ। ਮੰਨ ਲਓ ਸਾਡੇ ਹਲਕੇ ਦੇ ਵਿੱਚ ਜਿਹੜੀਆਂ ਦੂਜੀਆਂ ਪਾਰਟੀਆਂ ਸੀ ਸੱਤਾਧਾਰੀ ਤੇ ਹੋਰ ਜਿਹੜੀਆਂ ਧਿਰਾਂ, ਉਹਨਾਂ ਨੇ ਨਸ਼ਾ, ਸ਼ਰਾਬ ਵੰਡੀ, ਫੀਮ ਵੰਡੀ, ਡੋਡੇ, ਕੈਪਸੂਲ, ਚਿੱਟਾ ਤੱਕ ਉਹਨਾਂ ਨੇ ਵੰਡਿਆ। ਪਰ ਇਸ ਦੇ ਬਾਵਜੂਦ ਜਿਹੜੀ ਬੀਐਸਪੀ ਦੇ ਸਾਰੇ ਸਾਥੀ ਆ, ਇਹਨਾਂ ਨੂੰ ਸਲੂਟ ਜਾਂਦਾ। ਮੈਂ ਕਹਿੰਦਾ ਇੱਕ ਪੰਜਾਬ ਦੇ ਲਈ ਇੱਕ ਰੋਲ ਮਾਡਲ ਵੀ ਸਿਰਜਿਆ ਆ ਵੀ ਜੇ ਤੁਸੀਂ ਮਿਹਨਤ ਕਰੋਗੇ, ਚੰਗੇ ਤੁਹਾਡੇ ਕੋਲ ਵਿਚਾਰ ਆ, ਤਾਂ ਬਿਨਾਂ ਪੈਸੇ ਤੋਂ ਵੀ ਲੋਕ ਤੁਹਾਨੂੰ ਮਾਨਤਾ ਦੇ ਸਕਦੇ।
कितने कितने विन हुए आपके कैंडिडेट?
ਸਾਡੇ ਮੈਂ ਦੱਸਿਆ, ਇੱਕ ਤਾਂ ਤਾਜਪੁਰ ਦਾ ਕਨਫਰਮ ਹੀ ਹੋ ਗਿਆ, ਪਰ ਸਾਨੂੰ ਦੋ ਤਿੰਨ ਦਾ ਹੋਰ ਜੋ ਰਿਪੋਰਟ ਹੋਈ ਆ। ਬਾਕੀ ਬਹੁਤ ਜਿੱਦਾਂ ਬਡਾਲਾ ਆ, ਅਸੀਂ ਸਿਰਫ 90 ਵੋਟਾਂ ਨਾਲ ਹਾਰੇ ਆ, ਬਹੁਤ ਸਾਰੀਆਂ ਸੀਟਾਂ ਤੇ ਅਸੀਂ ਦੂਜੇ ਨੰਬਰ ਤੇ ਆਏ ਹੈਗੇ ਆ। ਤੇ ਇਸ ਕਰਕੇ ਇੱਕ ਅਸੀਂ ਜਿਹੜਾ ਇਲਾਕੇ ਦੇ ਲੋਕ ਆ, ਉਹਨਾਂ ਨੇ ਸਾਡੇ ਵਿਚਾਰ, ਸਾਡੀ ਸੋਚ ਨੂੰ ਸਾਨੂੰ ਮਾਨਤਾ ਦਿੱਤੀ ਹੈ।
लग रहा था कि कांग्रेस या आम आदमी के साथ बीएसपी जो है लड़ पाएगी चुनाव?
ਨਹੀਂ, ਅਸੀਂ ਜ਼ਮੀਨ ਤੇ ਬਹੁਤ ਕੰਮ ਕੀਤਾ। ਅਸੀਂ ਬਲਾਕ ਸੰਮਤੀ ਜਾਂ ਓਵਰਆਲ ਦੂਜੀ ਜਾਂ ਤੀਜੀ ਧਿਰ ਬਣ ਕੇ ਅਸੀਂ ਉੱਭਰੇ ਹਾਂ ਬਿਨਾਂ ਸਾਧਨਾਂ ਦੇ। ਇਸ ਕਰਕੇ ਇਹ ਜਿਹੜਾ ਸਾਡੇ ਲੋਕਾਂ ਨੇ ਲੰਬੇ ਸਮੇਂ ਤੋਂ ਆਪਾਂ ਕੰਮ ਕੀਤਾ, ਲੋਕਾਂ ਨੇ ਸਾਡੇ ਵਰਕ ਨੂੰ ਐਪਰੀਸ਼ੀਏਟ ਕੀਤਾ, ਇਸ ਕਰਕੇ ਉਹਦਾ ਸਿੱਟਾ ਹੈਗਾ ਆ। ਤੇ ਮਤਲਬ ਜੇ ਆਪਾਂ ਵਰਕ ਕਰਾਂਗੇ ਤਾਂ ਲੋਕ ਮਾਨਤਾ ਦਿੰਦੇ ਹੈਗੇ। ਔਰ ਜਿਹੜੀਆਂ ਮਤਲਬ ਕਾਂਗਰਸ ਵਰਗੀ ਬਹੁਤ ਸਰਮਾਏਦਾਰ ਪਾਰਟੀਆਂ ਸੀਗੀਆਂ, ਪਰ ਉਹਨਾਂ ਨੂੰ ਤੋੜ ਕੇ ਜਿਹੜੀ ਬਸਪਾ ਜਿਹੜੀ ਇੱਥੇ ਨਿਕਲੀ ਹੈਗੀ। ਔਰ ਇਹਦੇ ਲਈ ਅਸੀਂ ਇੱਥੇ ਹਲਕੇ ਦੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ। ਉੱਥੇ ਅਸੀਂ ਸਾਰੀ ਆਪਣੀ ਪਾਰਟੀ ਦੀ ਲੀਡਰਸ਼ਿਪ, ਭੈਣ ਕੁਮਾਰੀ ਮਾਇਆਵਤੀ ਜੀ, ਸਾਡੇ ਕੇਂਦਰੀ ਇੰਚਾਰਜ ਰਣਜੀਤ ਸਿੰਘ ਬੈਣੀਪਾਲ ਜੀ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਨਛੱਤਰਪਾਲ ਜੀ, ਹੋਰ ਸਾਰੇ ਸਾਡੇ ਸਾਰੇ ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸਹਿਯੋਗ ਦਿੱਤਾ। ਔਰ ਅਸੀਂ ਕੱਲਾ ਇਹ ਬਲਾਕ ਸੰਮਤੀਆਂ ਨਹੀਂ, ਜਦੋਂ ਸਾਡੇ ਕੌਂਸਲਰ ਦੇ ਇਲੈਕਸ਼ਨ ਆਏ ਸੀ, ਉਹਦੇ ਵਿੱਚ ਵੀ ਬਸਪਾ ਨੇ ਜ਼ਿਲ੍ਹੇ ਦੇ ਵਿੱਚ ਬਹੁਤ ਕਈ ਸਾਲਾਂ ਬਾਅਦ ਅਸੀਂ ਕੌਂਸਲਰ ਜਿਤਾਏ ਹੈਗੇ, ਆਪਣੇ ਨਗਰ ਕੌਂਸਲ 'ਚ ਕੌਂਸਲਰ ਜਿਤਾਏ ਹੈਗੇ ਆ, ਤੇ ਇੱਕ ਚੰਗੀ ਸਾਨੂੰ ਲੋਕਾਂ ਵੱਲੋਂ ਮਾਨਤਾ ਦਿੱਤੀ ਜਾ ਰਹੀ ਹੈ।
Thank you.
Madam ਦਾ ਕੀ ਨਾਮ ਹੈ?
ਮੈਡਮ ਨਿਰਮਲਾ ਜੀ ਆ ਜੀ, ਔਰ ਰਿਕਾਰਡ ਤੋੜ 600 ਵੋਟਾਂ ਦੇ ਕਰੀਬ ਇਹ ਜਿੱਤੇ ਆ ਰਿਕਾਰਡ ਤੋਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ।
ਤੁਸੀਂ ਇਦਾਂ ਕਰੋ, ਇਹ ਝੰਡੇ ਸਾਈਡ ਤੇ ਵੀ ਆ ਨਾ, ਪਿੱਛੇ ਕਰੋ, ਝੰਡੇ ਪਿੱਛੇ ਲਿਆਓ, ਪਿੱਛੇ ਜਾ ਕੇ ਨਾਰੇ ਲਗਾਓ।
ਝੰਡੇ ਪਿੱਛੇ ਚਲੋ ਜੀ।
ਢੋਲੀ ਨੂੰ ਬੁਲਾ ਲਓ ਇੱਥੇ।
ਢੋਲੀ ਆ ਜਾ ਬਈ ਢੋਲੀ।
ਉਹ ਢੋਲੀ ਕਿੱਥੇ ਆ?
ਉਹ ਖੜੇ
ਆ ਗਿਆ ਯਾਰ।
ਪਿੱਛੇ ਹੋ ਜਾਓ ਭਾਜੀ ਥੋੜਾ ਜਿਹਾ, ਆਇਓ ਪਿੱਛੇ। ਉਹ ਯਾਰ ਹੋਰ ਆ ਜਾਓ ਯਾਰ ਮਗਰ।
ਮਾੜਾ ਵਿਆਹ ਭਾਜੀ, ਵਿਆਹ ਵਿਆਹ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ।
ਜਿਨ੍ਹਾਂ ਨੇ ਅੱਜ ਫਿਲੌਰ ਦੇ ਵਿੱਚ ਸਾਨੂੰ ਬਹੁਤ ਵੱਡੀ ਖੁਸ਼ੀ ਦਿੱਤੀ ਆ। ਅੱਜ ਸਾਡੇ ਬਸਪਾ ਦੇ ਹਰ ਵਰਕਰ, ਹਰ ਲੀਡਰ ਦੇ ਚਿਹਰੇ ਤੇ ਖੁਸ਼ੀ ਆ। ਅਸੀਂ ਦੋ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜ਼ੋਨ ਔਰ ਅਪਰਾ ਜ਼ੋਨ ਜਿੱਤ ਚੁੱਕੇ ਆ ਔਰ ਬਲਾਕ ਰੁੜਕਾ ਕਲਾਂ ਦੇ ਵਿੱਚੋਂ ਦੋ ਬਲਾਕ ਸੰਮਤੀਆਂ ਮਠੱਡਾ ਕਲਾਂ ਔਰ ਢੇਸੀਆਂ ਕਾਹਨਾ ਉਹ ਜਿੱਤ ਚੁੱਕੇ ਆ। ਔਰ ਬਲਾਕ ਰੁੜਕਾ ਦੇ ਵਿੱਚ ਜਿੱਥੇ 20 ਸੰਮਤੀਆਂ ਆ, ਉਹਨਾਂ ਦੇ ਵਿੱਚੋਂ ਅਸੀਂ ਲਗਭਗ 10 ਸੰਮਤੀਆਂ ਜਿੱਤ ਚੁੱਕੇ ਆ। ਔਰ ਸਭ ਤੋਂ ਵੱਡੀ ਗੱਲ ਇਹ ਮੈਂ ਇੱਥੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੂੰਗਾ ਬਈ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਉਹ ਤਾਂ ਕੀਤੀ, ਪਰ ਜਿਹੜਾ ਸਾਡਾ ਮੁਕਾਬਲਾ ਰਿਹਾ ਨੈਕ ਟੂ ਨੈਕ ਰਿਹਾ। ਇੱਥੇ ਕਿਤੇ ਵੀ ਮੰਨ ਲਓ ਸਰਕਾਰ ਕਿਤੇ ਸਾਡੇ ਨਾਲ ਮੁਕਾਬਲੇ 'ਚ ਨਹੀਂ ਸੀ। ਅਸੀਂ ਜਿਹੜੀਆਂ ਕੁਝ ਸੀਟਾਂ ਇਦਾਂ ਦੀਆਂ, ਕੋਈ 8 ਵੋਟਾਂ ਤੇ ਹਾਰੇ ਆ, ਕੋਈ 22 ਵੋਟਾਂ ਤੇ ਹਾਰੇ ਆ, ਦੋ ਤਿੰਨ ਸੀਟਾਂ ਇਦਾਂ ਦੀਆਂ ਜਿਹੜੀਆਂ ਅਸੀਂ ਬਿਲਕੁਲ ਲਾਗਿਓਂ ਥੋੜੇ ਮਾਰਜਨ ਤੇ ਹਾਰੇ ਆ। ਤੋਂ ਅੱਜ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਦੀ ਜੋ ਮਿਹਨਤ ਆ ਔਰ ਫਿਲੌਰ ਦੇ ਜਿਹੜੇ ਸਾਡੇ ਵਰਕਰ ਸਮਰਥਕ ਉਹਨਾਂ ਦੀ ਮਿਹਨਤ ਆ, ਉਹ ਰੰਗ ਲਿਆਈ ਆ। ਬਹੁਜਨ ਸਮਾਜ ਪਾਰਟੀ ਨੇ ਪੂਰੇ ਫਿਲੌਰ ਦੇ ਵਿੱਚ ਬਲਾਕ ਸੰਮਤੀਆਂ 12, 2 ਜ਼ਿਲ੍ਹਾ ਪ੍ਰੀਸ਼ਦ ਆਪਣੇ ਬਲਬੂਤੇ ਤੇ ਜਿੱਤੀਆਂ। ਅਸੀਂ ਸਾਰੇ ਫਿਲੌਰ ਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਮਨੀਸ਼।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ ਕਿ ਜਿਹੜੇ 15 ਜਿਹੜੇ ਆ ਬਲਾਕ ਰੁੜਕੇ ਦੀ ਗੱਲ ਕਰੀਏ, 15 ਦੇ ਵਿੱਚੋਂ 2 ਦੇ ਉੱਤੇ ਹੀ ਆਪਾਂ ਨੂੰ ਜਿੱਤ ਹਾਸਲ ਹੋਈ ਹੈ। ਇਸ ਤੋਂ ਬਾਅਦ ਜੇ ਵਿਧਾਨ ਸਭਾ ਹਲਕਾ ਫਿਲੌਰ ਦੀ ਗੱਲ ਕਰੀਏ, 4 ਇਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦਾਂ ਸੀਗੀਆਂ, 4 ਦੇ ਵਿੱਚੋਂ 2 ਦੇ ਉੱਪਰ ਜਿਹੜਾ ਹੈ ਆਪਣੇ ਜਿਹੜੇ ਜੇਤੂ ਰਹੇ ਆ, ਉਹਨਾਂ ਦੇ ਵਿੱਚੋਂ ਪਹਿਲਾਂ ਕੈਂਡੀਡੇਟਾਂ ਦੇ ਨਾਂ ਜ਼ਰੂਰ ਇੱਕ ਵਾਰੀ ਜਾਰੀ ਦੱਸ ਦਿਓ, ਕਿਹੜੇ ਕਿਹੜੇ ਜ਼ੋਨ ਤੋਂ ਜਿਹੜੇ ਜੇਤੂ ਰਹੇ।
ਸਾਡੇ ਅਪਰਾ ਜ਼ੋਨ ਤੋਂ ਮਨਜੀਤ ਜੀਤੀ ਜੀ ਠੇਕੇਦਾਰ ਜੀ, ਸਾਡੇ ਸਰਪੰਚ ਬਿਨੇ ਅਪਰਾ ਜੀ ਦੇ ਬ੍ਰਦਰ ਆ, ਜੋ ਸਾਡੇ ਸਰਪੰਚ ਸਾਹਿਬ ਆ ਅਪਰਾ ਤੋਂ, ਉਹਨਾਂ ਦੇ ਸਕੇ ਬ੍ਰਦਰ ਆ। ਔਰ ਗੰਨਾ ਪਿੰਡ ਜ਼ੋਨ ਤੋਂ ਸਾਡੇ ਖੁਸ਼ੀ ਰਾਮ ਜੀ, ਜੋ ਸਾਡੇ ਜ਼ਿਲ੍ਹੇ ਦੇ ਪ੍ਰਭਾਰੀ ਵੀ ਆ ਔਰ ਵਿਧਾਨ ਸਭਾ ਹਲਕੇ ਦੇ ਇੰਚਾਰਜ ਆ, ਉਹਨਾਂ ਦੀ ਵਾਈਫ ਸੀ ਸਾਡੀ, ਉਹ ਭੈਣ ਜਿੱਤੀ ਆ। ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਆ ਔਰ ਜਿੰਨੇ ਸਾਡੇ ਸੰਮਤੀ ਦੇ ਮੈਂਬਰ ਜਿੱਤੇ ਆ ਉਹਨਾਂ ਨੂੰ ਵੀ ਮੁਬਾਰਕ।
ਅੱਛਾ, ਜਿਹੜੇ ਇੱਕ ਗੱਲ ਹੋਰ ਕਲੀਅਰ ਕਰੋ, ਜਿਹੜਾ ਨੰਗਲ ਤੋਂ ਪਿੰਡ ਦੇ ਸਰਪੰਚ ਹੈ ਉਹ ਵੀ ਖੁਸ਼ੀ ਰਾਮ ਉਹਨਾਂ ਦੇ ਘਰੋਂ ਆ?
ਹਾਂਜੀ, ਸਰਪੰਚ ਬਿਲਕੁਲ, ਜੋ ਕੰਚਨ ਜੀ ਆ ਸਾਡੀ ਭੈਣ, ਉਹ ਸਰਪੰਚ ਵੀ, ਰਜਨੀ ਬਾਲਾ, ਸੌਰੀ ਰਜਨੀ ਬਾਲਾ ਜੀ, ਜੋ ਉਹ ਮੌਜੂਦਾ ਸਰਪੰਚ ਵੀ ਆ ਔਰ ਜ਼ਿਲ੍ਹਾ ਪ੍ਰੀਸ਼ਦ ਵੀ ਉਹਨੇ ਜਿੱਤੀ ਆ।
ਤੇ ਫਿਰ ਹੁਣ ਇਹਦਾ ਮਤਲਬ ਸਰਪੰਚ ਦੀ ਚੋਣ ਦੁਬਾਰਾ ਹੋਊਗੀ?
ਨਹੀਂ, ਕਿਉਂ?
ਨਹੀਂ, ਇੱਕ ਕਹਿੰਦੇ ਆ ਜੋ ਸਾਨੂੰ ਜਿੰਨੇ ਕੁ ਨੌਲੇਜ ਹੈ, ਬਾਕੀ ਪਤਾ ਨਹੀਂ ਇਹ ਜਾਣਕਾਰੀ ਤੁਹਾਨੂੰ ਵੀ ਲੈਣੀ ਪਊਗੀ ਜਾਂ ਸਾਡੇ ਵੀ ਜਾਣਕਾਰੀ 'ਚ ਵਾਧਾ ਕਰ ਦਿਓ, ਕਿ ਇੱਕ ਜੋ ਸੁਣਨ 'ਚ ਆਇਆ ਸੀਗਾ ਉਸ ਵੇਲੇ ਕਿ ਜੇਕਰ ਕਿਸੇ ਕੋਲ ਅਹੁਦਾ ਹੈਗਾ ਆ, ਜੇ ਉਹ ਪੰਚ ਸਰਪੰਚ ਹੈਗੇ ਆ, ਤੇ ਉਹ ਇੱਕੋ ਅਹੁਦਾ ਰੱਖੂਗੇ ਜਾਂ ਜ਼ਿਲ੍ਹਾ ਪ੍ਰੀਸ਼ਦ ਜਾਂ ਸਰਪੰਚ ਰਹਿ ਸਕਦੇ ਆ ਉਹ ਦੁਬਾਰਾ?
ਮਨੀਸ਼ ਜੀ, ਸਵੇਰ ਦੇ ਸਾਡਾ ਹਰ ਵਰਕਰ ਸਵੇਰ ਦੇ 6 ਵਜੇ ਤੋਂ ਲੈ ਕੇ ਅਸੀਂ ਕਾਊਂਟਿੰਗ ਸਟੇਸ਼ਨਾਂ ਤੇ ਆ। ਹੁਣ ਵੀ ਦੇਖ ਲਓ ਹਨੇਰਾ ਹੋ ਗਿਆ। ਸਾਡਾ ਹਰ ਵਰਕਰ ਜਿਹੜਾ ਡਟਿਆ ਹੋਇਆ, ਜਿੱਦਾਂ ਦੀ ਵੀ ਹੋਊਗੀ ਅਸੀਂ ਹਰ ਤਰ੍ਹਾਂ ਦੀ ਲੜਾਈ ਲੜਨ ਨੂੰ ਤਿਆਰ ਆ। ਮੰਨ ਲਓ ਸਭ ਤੋਂ ਵੱਡੀ ਗੱਲ ਆ ਬਈ ਜਿਹੜੀ ਅਸੀਂ ਜ਼ਿਲ੍ਹਾ ਪ੍ਰੀਸ਼ਦ ਜਿੱਤ ਚੁੱਕੇ ਆ, ਜੇ ਸਰਪੰਚੀ ਸਾਡੇ ਖੁਸ਼ੀ ਰਾਮ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਆ, ਹੁਣ ਵੀ ਸਰਪੰਚੀ ਉਹਨਾਂ ਦੇ ਕੋਲ ਆ, ਤੇ ਮੰਨ ਲਓ ਜੇ ਛੱਡਣੀ ਵੀ ਪੈਂਦੀ ਆ, ਉਹ ਆਪਾਂ ਕਾਨੂੰਨੀ ਮਾਹਰਾਂ ਨੂੰ ਸੋਚ ਵਿਚਾਰ ਕਰਕੇ, ਕੋਈ ਸਾਨੂੰ ਵੀ ਤੁਸੀਂ ਤੁਹਾਡੇ ਤੋਂ ਪਤਾ ਲੱਗੀ ਆ, ਉਹ ਤੇ ਵਿਚਾਰ ਕਰ ਲਾਂਗੇ।
ਇਹ ਜਦੋਂ ਆਪਾਂ ਨੋਮੀਨੇਸ਼ਨ ਫਾਈਲ ਕਰ ਰਹੇ ਸੀਗੇ, ਉਸ ਵੇਲੇ ਇਹ ਗੱਲਾਂ ਸਾਹਮਣੇ ਆਈਆਂ ਸੀ, ਕਿਉਂਕਿ ਮੌਜੂਦਾ ਸਰਕਾਰ ਦੇ ਕਈ ਜਿਹੜੇ ਪਿੰਡਾਂ ਦੇ ਸਰਪੰਚ ਸੀਗੇ, ਉਹ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹ ਰਹੇ ਸੀਗੇ, ਪਰ ਇਹ ਗੱਲ ਕਿਤੇ ਨਾ ਕਿਤੇ ਉਦੋਂ ਸਾਹਮਣੇ ਆਈ ਸੀ। ਉਹ ਕਹਿ ਰਹੇ ਸੀਗੇ ਕਿ ਜੇ ਮੌਜੂਦਾ ਹੈਗੇ ਆ ਤੇ ਉਹਨਾਂ ਨੂੰ ਜੇ ਜਿੱਤ ਹਾਸਲ ਕਰਦੇ ਤੇ ਉਹ ਦੂਜੇ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਊਗਾ, ਉਹ ਖਾਲੀ ਕਰਨਾ ਪਊਗਾ, ਕਿਉਂਕਿ ਇੱਕ ਬੰਦਾ ਦੋ ਅਹੁਦੇ ਨਹੀਂ ਰੱਖ ਸਕਦਾ।
ਬਿਲਕੁਲ ਇਦਾਂ ਹੀ ਹੁੰਦੀ ਹੈ, ਨਹੀਂ ਰੱਖ ਸਕਦਾ। ਉਹ ਤੁਹਾਨੂੰ ਦੱਸਿਆ ਵੀ ਜਿੱਦਾਂ ਹੁਣ ਜਿਹੜਾ ਕਲੀਅਰ ਹੋਣ ਤੋਂ ਬਾਅਦ ਉੱਤੇ ਵਿਚਾਰ ਕਰਾਂਗੇ, ਉਹਦੀ ਵੀ ਰਣਨੀਤੀ ਜਿਹੜੀ ਆ ਉਹ ਤਿਆਰ ਕਰਾਂਗੇ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ।
ਦੇਖੋ, ਇਹ ਤੁਹਾਡੀ ਮਿਹਨਤ ਜਿਹੜੀ ਹੈ ਰੰਗ ਲਿਆਈ ਹੈ ਸਾਰਿਆਂ ਦੀ।
ਸਾਡੇ ਫਿਲੌਰ ਦੇ ਹਰ ਵਰਕਰ ਜੋ ਬੂਥ ਤੇ ਬੈਠਾ, ਵੱਡੀ ਗੱਲ ਆ ਵੀ ਅਸੀਂ ਸਰਕਾਰ ਦੇ ਖਿਲਾਫ ਜਾ ਕੇ ਸੀਮਤ ਸਾਧਨਾਂ ਨਾਲ ਵਰਕਰਾਂ ਦੀ ਮਿਹਨਤ ਦੀ ਕਮਾਈ ਨਾਲ ਇਹ ਜਿੱਤ ਪ੍ਰਾਪਤ ਕੀਤੀ ਆ। ਔਰ ਜਿਹੜੀ ਇਹਦੀ ਖੁਸ਼ੀ ਆ ਜਿੱਥੇ ਸਾਨੂੰ ਆ, ਔਰ ਸਾਡੇ ਜਿਹੜਾ ਵਰਕਰ ਬੂਥ ਤੇ ਬੈਠਾ ਉਹਨੂੰ ਵੀ ਇੰਨੀ ਆ, ਉਹ ਵੀ ਆਪਣੇ ਆਪ ਨੂੰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਮੈਂਬਰ ਜਿੱਤਿਆ ਸਮਝਦਾ। ਹਰ ਅਸੀਂ ਇਲੈਕਸ਼ਨ 'ਚ ਵੀ ਇਹ ਗੱਲ ਕਹੀ ਸੀ ਵੀ ਸਾਡਾ ਹਰ ਵਰਕਰ ਆਪਣੇ ਆਪ ਨੂੰ ਕੈਂਡੀਡੇਟ ਸਮਝੇ, ਚਾਹੇ ਉਹ ਬਲਾਕ ਸੰਮਤੀ ਦਾ ਚਾਹੇ ਜ਼ਿਲ੍ਹਾ ਪ੍ਰੀਸ਼ਦ ਦਾ। ਔਰ ਤੁਸੀਂ ਸੁਣਨ ਦੇ ਮੇਰੇ ਖਿਆਲ ਘੰਟਾ ਹੋ ਗਿਆ ਜੀ, ਢੋਲ ਵੱਜ ਰਹੇ ਆ, ਭੰਗੜੇ ਪੈ ਰਹੇ ਆ, ਤਾਂ ਬੜਾ ਖੁਸ਼ੀ ਦਾ ਮਾਹੌਲ ਅੱਜ ਫਿਲੌਰ ਦੇ ਵਿੱਚ। ਧੰਨਵਾਦ ਜੀ।
ਹੱਥੀ ਹੱਥੀ ਹੋ ਗਈ।
ਬਿਲਕੁਲ ਜੀ, ਹੋ ਗਏ।
ਦੇ ਵਿੱਚ ਖੜੇ ਆ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਗੜ੍ਹਾ ਦੇ ਵਿੱਚੋਂ ਬਲਾਕ ਸੰਮਤੀ ਦੇ ਵਿੱਚੋਂ ਜੇਤੂ ਰਹੇ ਆ ਤੇ ਸੁੱਚਾ ਰਾਮ ਜੀ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੋਰ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ 4 ਜ਼ਿਲ੍ਹਾ ਪ੍ਰੀਸ਼ਦ ਫਿਲੌਰ ਦੇ ਵਿੱਚ ਸੀ, ਉਹਦੇ ਵਿੱਚੋਂ 2 ਜ਼ਿਲ੍ਹਾ ਪ੍ਰੀਸ਼ਦ ਅਪਰਾ ਔਰ ਗੰਨਾ ਪਿੰਡ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਬਹੁਤ ਵੱਡੇ ਲੀਡ ਦੇ ਨਾਲ ਜੇਤੂ ਰਹੀ ਆ, ਤੇ ਉਹਨਾਂ ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਾਡਾ ਥੋੜਾ ਹੌਲੀ ਹੋ ਗਿਆ ਸਪੀਕਰ ਵਾਲਾ।
ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਸੀਗਾ। ਅੱਜ ਅਸੀਂ ਤਿੰਨ ਬਲਾਕ ਸੰਮਤੀਆਂ, ਬਲਾਕ ਸੰਮਤੀ ਜ਼ੋਨ ਨੀਲੋਵਾਲ, ਬਲਾਕ ਸੰਮਤੀ ਜ਼ੋਨ ਸਲੋਹ, ਬਲਾਕ ਸੰਮਤੀ ਜ਼ੋਨ ਕਰਿਆਮ ਜਿੱਤੀਆਂ ਆ। ਮੈਂ ਸਾਰੇ ਵੋਟਰ ਸਾਥੀਆਂ ਦਾ ਧੰਨਵਾਦ ਕਰਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤਿੰਨੇ ਹੀ ਜਿੱਤੇ ਹੋਏ ਕੈਂਡੀਡੇਟ ਨੂੰ ਵਧਾਈ ਦਿੰਦਾ।
ਅੱਜ ਅਸੀਂ ਨੀਲੋਵਾਲ ਜ਼ੋਨ ਤੋਂ ਬਹੁਜਨ ਸਮਾਜ ਪਾਰਟੀ ਚੋਣ ਨਿਸ਼ਾਨ ਹਾਥੀ ਦੇ ਉੱਤੇ ਇਲੈਕਸ਼ਨ ਲੜੀ ਸੀ, ਜਿਹੜੀ ਅਸੀਂ ਭਾਰੀ ਬਹੁਮਤ ਨਾਲ ਜਿੱਤੇ ਆ। ਠੀਕ ਹੈ ਜੀ, ਤਿੰਨ ਤਿੰਨ ਜਿੱਤੇ ਆ, ਜਿਹਦੇ ਵਿੱਚੋਂ ਇੱਕ ਨੀਲੋਵਾਲ, ਕਰਿਆਮ, ਸਲੋਹ।
ਆਪਣੇ ਸਮਰਥਕਾਂ ਦਾ ਵੀ ਧੰਨਵਾਦ ਕਰਦੇ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਸਪੋਰਟ ਕੀਤੀ, ਖਾਸ ਕਰ ਪਾਰਟੀ ਦਾ ਜਿਹਨੇ ਤੇ ਸਾਡੇ ਤੇ ਇੰਨਾ ਵਿਸ਼ਵਾਸ ਕੀਤਾ।
ਕੀ ਕਹਿਣਾ ਮਾਤਾ ਜੀ?
ਜੈ ਭੀਮ, ਜੈ ਭਾਰਤ। ਮੈਂ ਜ਼ੋਨ ਸਲੋਹ ਤੋਂ ਬਲਵੀਰ ਕੌਰ ਤੇ ਮੈਂ BSP party, BSP supporters ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਸੀਟ ਉੱਤੇ ਜਿੱਤ ਹਾਸਲ ਕਰਵਾਈ ਹੈ। ਮੈਂ ਸਾਰੇ ਹੀ BSP ਸਪੋਰਟਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਚੋਣ ਨਿਸ਼ਾਨ ਹਾਥੀ ਚਿੰਨ੍ਹ ਦੇ ਕੇ ਸਾਨੂੰ ਜਿੱਤ ਪ੍ਰਾਪਤ ਕਰਵਾਈ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਸਾਰਿਆਂ ਦੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਸਾਡੀ ਪਾਰਟੀ ਨੂੰ ਕਾਮਯਾਬ ਕੀਤਾ। ਧੰਨਵਾਦ।
ਬਹੁਤ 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 ਮੁਬਾਰਕਾਂ ਜੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਜਿਹੜਾ ਜਿਤਾਉਣ ਦਾ ਜਿਹੜਾ ਯਤਨ ਕੀਤਾ ਹੈ, ਅਸੀਂ ਬਹੁਤ ਧੰਨਵਾਦ ਹੈ ਸਰਪੰਚ ਸਾਹਿਬ ਦੇ ਔਰ ਸਾਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ, ਸਾਡੇ ਨਾਲ ਇੱਕ ਇੱਕ ਕਦਮ ਤੇ ਜਿਹੜੇ ਚੱਲੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਕਿਉਂਕਿ ਇਹ ਜਿਹੜੀ ਬਸਪਾ ਦੀ ਜਿੱਤ ਹੋਈ ਆ ਤੇ ਬਸਪਾ ਦੇ ਨਾਲ ਨਾਲ ਲੋਕਾਂ ਦੀ ਜਿੱਤ ਹੋਈ ਆ ਕਿ ਜਿਹੜੇ ਲੋਕ ਜਿਹੜੇ ਆਮ ਆਦਮੀ ਪਾਰਟੀ ਤੋਂ ਜਿਹੜੇ ਦੁਖੀ ਹੋਏ ਸੀਗੇ, ਉਹਨਾਂ ਨੂੰ ਜਿਹੜਾ ਇੱਕ ਸਬਕ ਦਿੱਤਾ ਆ ਬਸਪਾ ਨੇ।
ਇਹ ਜਨਤਾ ਜਿਹੜੀ ਹੈ ਨਾ, ਇਹਨੂੰ ਧੰਨਵਾਦ ਦਿਓ ਜਿਹੜੇ ਵੋਟਾਂ ਪਾਈਆਂ।
ਮਿਲ ਲਿਆ, ਮਿਲ ਲਿਆ ਜੀ, ਮਿਲ ਲਿਆ। ਮਿਲ ਲਓ, ਮਿਲ ਲਓ, ਮਿਲ ਲਓ।
ਆਪਾਂ ਦੂਜੇ ਨੰਬਰ ਮਾਰਤਾ ਹੁਣ, ਆਹ ਤੀਜਾ ਨੰਬਰ ਮਾਰਤਾ, ਠੀਕ ਹੈ।
ਨੂੰ ਸੁਣਾ ਦਿੰਨੇ ਆ।
ਹਾਂਜੀ ਸਰ।
ਕੀ ਨਾਮ ਤੁਹਾਡਾ ਤੇ ਕਿਹੜੀ ਪਾਰਟੀ ਤੋਂ ਹੋ?
ਮੇਰਾ ਨਾਮ ਰੇਖਾ ਰਾਣੀ ਹੈ, ਮੈਂ ਪਿੰਡ ਖੋਥੜਾਂ ਤੋਂ ਆ ਔਰ ਮੈਂ BSP ਦੀ ਪਾਰਟੀ ਸਾਹਿਬ ਸ੍ਰੀ ਕਾਂਸ਼ੀ ਰਾਮ ਵੱਲੋਂ ਆ।
ਕਿੰਨੀਆਂ ਵੋਟਾਂ ਦੇ ਨਾਲ ਜੇਤੂ ਰਹੇ ਆ?
ਮੈਂ 261 ਵੋਟਾਂ ਦੇ ਨਾਲ ਜੇਤੂ ਰਹੀ ਹਾਂ।
ਕਿਹੋ ਜਿਹਾ ਲੱਗ ਰਿਹਾ ਤੁਸੀਂ ਇੱਕ ਮਹਿਲਾ ਹੋਣ ਦੇ ਨਾਤੇ ਇਹਦੇ ਵਿੱਚ ਉਤਰੇ ਹੋ, ਇਸ ਫੀਲਡ ਦੇ ਵਿੱਚ, ਸਿਆਸੀ ਫੀਲਡ ਦੇ ਵਿੱਚ?
ਐਕਚੁਅਲੀ ਮੈਨੂੰ ਸਿਆਸੀ ਫੀਲਡ ਦਾ ਕੋਈ ਐਕਸਪੀਰੀਅੰਸ ਨਹੀਂ ਸੀਗਾ। ਮੈਨੂੰ ਮੇਰੀ ਟੀਮ ਨੇ ਫਸਟ ਟਾਈਮ ਪੰਚਾਇਤੀ ਰਾਜ ਵਿੱਚ ਲਿਆਂਦਾ ਤੇ ਉਸ ਤੋਂ ਬਾਅਦ ਹੁਣ ਬਲਾਕ ਸੰਮਤੀ ਵਿੱਚ। ਮੈਂ ਇਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨਾ ਚਾਹੁੰਦੀ ਹਾਂ ਬਸ। Thank you.
ਕੀ ਕਿਹੜੇ ਕਿਹੜੇ ਜਿਹੜੇ ਤੁਹਾਡੇ ਜ਼ੋਨ ਦੇ ਵਿੱਚ ਪਿੰਡ ਸੀਗੇ ਤੇ ਜ਼ੋਨ ਕਿਹੜਾ ਆ?
ਮੇਰੇ ਪਿੰਡ ਦੇ ਵਿੱਚ ਮੈਂ